ਕਾਰ ਸੇਵਾ ਵਾਲੇ ਮਹਾਂਪੁਰਖ।
ਜ਼ਿਲ੍ਹਾ ਆਨੰਦਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ ਇਹ
ਤੋਰੀ ਚੱਲੋ, ਤੋਰੀ ਚੱਲੋ,
ਤੋਰੀ ਚੱਲੋ ਵਾਹਿਗੁਰੂ ਜੀ, ਅੱਗੋਂ ਪਾਸੇ ਹੋ ਜਾਓ ਫੌਜ।
ਸਾਰੇ ਦਲਾਂ ਪੰਥਾਂ ਵੱਲੋਂ, ਸਾਰੇ ਮਹਾਂਪੁਰਖਾਂ ਵੱਲੋਂ ਜਿਹੜਾ ਵਿਸ਼ਾਲ ਨਗਰ ਕੀਰਤਨ ਹੈ, ਗੁਰਦੁਆਰਾ ਬਿਵਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਤੋਂ ਆਰੰਭ ਹੋਏ ਤੇ ਨਾਲ ਹੀ ਜਿੱਥੇ ਪੰਜਾਬ ਸਰਕਾਰ ਦੇ ਮਹਾਨ ਬਹੁਤ ਵੱਡੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਜਿਹੜੇ ਹੈ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸਮਾਪਤੀ ਹੋਣੀ ਹੈ ਜਾ ਕੇ। ਸਾਰੀਆਂ ਹੀ ਗੁਰਸਿੱਖ ਸੰਗਤਾਂ ਜਿਹੜੀਆਂ ਬਹੁਤ ਹੀ ਮਾਨ ਸਨਮਾਨ, ਸ਼ਰਧਾ, ਭਾਵਨਾ, ਸਤਿਕਾਰ ਦੇ ਨਾਲ ਦਰਸ਼ਨ ਦਿਦਾਰੇ ਕਰ ਰਹੀਆਂ ਨੇ। ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਉੱਥੇ ਹੀ ਨਿਸ਼ਾਨਚੀਤ ਸਿੰਘ, ਨਗਾਰਚੀਤ ਸਿੰਘ।
ਵਰਤਾਉਣ ਤੇ ਬਾਬਾ ਸੁੱਚਾ ਸਿੰਘ ਸਾਹਿਬ ਜੀ ਤੰਦਰੁਸਤੀਆਂ ਲੈ ਕੇ ਕਾਰ ਸੇਵਾ ਦੀ ਸੇਵਾ ਦੇ ਵਿੱਚ ਤਿਆਰ ਬਰ ਤਿਆਰ ਹੋਣ। ਸਭ ਸੰਗਤਾਂ ਦੀ ਅਰਦਾਸ ਹੈ ਮਹਾਰਾਜ ਦੇ ਚਰਨਾਂ ਦੇ ਵਿੱਚ, ਸੰਤ ਬਾਬਾ ਸੁੱਚਾ ਸਿੰਘ ਸਾਹਿਬ ਜੀ ਸਰੀਰ ਕਰਕੇ ਤਿਆਰ ਬਰ ਤਿਆਰ ਹੋਣ, ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ। ਬਾਬਾ ਜੀ ਬਾਬਾ ਸਤਨਾਮ ਸਿੰਘ ਸਾਹਿਬ ਜੀ ਚੜ੍ਹਦੀ ਕਲਾ ਦੇ ਨਾਲ ਸੇਵਾ ਨਿਭਾ ਰਹੇ ਨੇ, ਮਹਾਰਾਜ ਕਿਰਪਾ ਕਰਨ ਜੀ।
ਸੋ ਗੁਰੂ ਕਲਗੀਧਰ ਪਾਤਸ਼ਾਹ ਜੀ, ਬਾਬਾ ਜੀ
ਬਾਲੀ ਜੀ ਦਾ ਵੀ ਜਿਹੜਾ ਸਨਮਾਨ ਹੈ। ਸਤਿਕਾਰਯੋਗ ਸਾਧ ਸੰਗਤ ਜੀ, ਸੰਤ ਬਾਬਾ ਸੁੱਚਾ ਸਿੰਘ ਜੀ ਕਲਾ ਆਨੰਦਗੜ੍ਹ ਸਾਹਿਬ ਵਾਲੇ, ਕਾਰ ਸੇਵਾ ਵਾਲੇ ਮਹਾਂਪੁਰਖ ਜੋ ਸਰੀਰ ਕਰਕੇ ਢਿੱਲੇ ਨੇ, ਮਨ ਕਰਕੇ ਸੰਗਤਾਂ ਵਿੱਚ ਹਾਜ਼ਰ ਹੈ। ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ।
ਆਹ ਪੰਜ ਪਿਆਰੇ ਮਾਨ ਕਰਿਓ।
ਉਹਨਾਂ ਵੱਲੋਂ ਜਿਹੜਾ ਬਾਬਾ ਜੀ ਦਾ ਤੋਰੋ ਜੀ, ਵਾਹਿਗੁਰੂ ਜੀ ਤੋਰੀਏ।
ਤੋਰੋ ਹੌਲੀ ਹੌਲੀ।
ਪੰਜ ਪਿਆਰੇ ਸਾਹਿਬਾਨਾਂ ਦਾ ਸਨਮਾਨ ਤੇ ਪੰਥ ਰਤਨ ਬਾਬਾ।
ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਕਰਨ। ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ, ਸਾਰੇ ਉਹਨਾਂ ਦੇ ਜਿੰਨੇ ਵੀ ਮਾਨ ਸਨਮਾਨ ਕਰ ਰਹੇ ਨੇ, ਬਹੁਤ ਹੀ ਧੰਨਵਾਦ ਸਾਰਿਆਂ ਦਾ।
ਬਾਬਾ ਜੀ ਬਾਬਾ ਸਤਨਾਮ ਸਿੰਘ ਜੀ ਜ਼ਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ, ਉਹਨਾਂ ਵੱਲੋਂ ਜਿਹੜਾ ਸਨਮਾਨ ਪੰਜ ਪਿਆਰੇ ਸਾਹਿਬਾਨਾਂ ਦਾ, ਬਾਬਾ ਜੀ ਬਾਬਾ ਸੁੱਚਾ ਸਿੰਘ ਜੀ ਜ਼ਿਲ੍ਹਾ।